ਹੈਲੋ ਜੀ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਅੱਜ ਦੇ ਨਿਊ ਬਲੌਗ ਦੇ ਵਿੱਚ। ਇਹ ਮੇਰਾ ਫਸਟ ਬਲੌਗ ਹੀ ਹੈ ਇਸ ਚੈਨਲ ਤੇ, ਤੇ ਮੈਂ ਉਮੀਦ ਕਰੂੰਗੀ ਕਿ ਤੁਹਾਨੂੰ ਇਹ ਜਿਹੜਾ ਮੇਰਾ ਬਲੌਗ ਹੈ ਇਹ ਬਿਲਕੁਲ ਪਸੰਦ ਆਊਗਾ ਤੇ ਤੁਸੀਂ ਸਾਰਿਆਂ ਨੇ ਮੇਰੇ ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਆ ਤੇ ਪੰਜ ਪੰਜ ਕਮੈਂਟ ਜ਼ਰੂਰ ਆਉਣੇ ਚਾਹੀਦੇ ਆ ਮੇਰੇ ਬਲੌਗ ਤੇ। ਤੇ ਮੈਂ ਘਰ ਦਾ ਸਾਰਾ ਕੰਮ ਕਰ ਲਿਆ ਫਿਨਿਸ਼, ਹੁਣ ਮੈਂ ਚੱਲੀ ਆ ਹਵੇਲੀ ਤੇ ਆਜੋ ਤੁਹਾਨੂੰ ਲੈ ਕੇ ਚੱਲਦੀ ਆ ਮੈਂ ਆਪਣੀ ਹਵੇਲੀ। ਆ ਸਾਡੀ ਹਵੇਲੀ ਇੱਧਰ ਜਾਮਣ ਲੱਗੀ ਆ, ਇੱਥੇ ਮੋਟਰ ਆ ਦੇਖੋ, ਆ ਜਾਮਣਾਂ ਲੱਗੀਆਂ ਹੋਈਆਂ ਸਾਡੇ ਇੱਥੇ, ਮਤਲਬ ਬੂਟਾ ਲੱਗਾ ਆ, ਅਜੇ ਜਾਮਣ ਨਹੀਂ ਲੱਗੀ, ਪੱਤੇ ਪੱਤੇ ਹੀ ਆ। ਆ ਪੌੜੀਆਂ ਆ, ਟਾਂਗੀ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਜਾਮਣਾਂ ਨੂੰ ਤੋੜਨ ਲਈ ਸਾਨੂੰ। ਤੇ ਆ ਮੇਰੀਆਂ ਮਾਣੋ ਆ, ਦੇਖੋ ਦੋਨੇ ਮੇਰੇ ਆਲੇ ਦੁਆਲੇ ਫਿਰਦੀਆਂ ਪਈਆਂ ਵੀ ਕੁਛ ਲੈ ਕੇ ਆਈ ਆ ਖਾਣ ਨੂੰ। ਤੇ ਆ ਆਪਾਂ ਇੱਥੇ ਸੁੱਕ ਪਾਈ ਹੋਈ ਆ ਸਾਰੀ, ਮਤਲਬ ਇਹ ਪਸ਼ੂਆਂ ਦੇ ਹਨਾ ਥੱਲੇ ਜਿਹੜੀ ਆ ਉਹ ਸੁੱਕ ਪਾਉਂਦੇ ਆ। ਤੇ ਆ ਆਪਣੇ ਪਰਾਲੀ ਲੱਗੀ ਹੋਈ ਆ ਇੱਧਰ, ਆ ਸਾਰੇ ਆਪਣੇ ਪਰਾਲੀ ਲੱਗੀ ਹੋਈ ਆ। ਤੇ ਇੱਥੇ ਆਪਣੇ ਮਿਰਚਾਂ ਆ। ਹੁਣ ਤੁਸੀਂ ਕਹੋਗੇ ਵੀ ਆ ਹਰਾ ਹਰਾ ਮਿਰਚਾਂ ਤੇ ਕਿਉਂ ਪਾਇਆ ਵਾ? ਕਿਉਂਕਿ ਧੁੰਦ ਬਹੁਤ ਪੈਂਦੀ ਆ ਤੇ ਮਿਰਚਾਂ ਜਿਹੜੀਆਂ ਆ ਬੂਟੇ ਉਹ ਖਰਾਬ ਹੋ ਜਾਣੇ ਆ, ਤੇ ਤਾਂ ਆਪਾਂ ਇਹ ਧੁੰਦ ਤੋਂ ਬਚਾਅ ਕਰਨ ਲਈ ਨਾ ਆਪਾਂ ਹਰਾ ਹਰਾ ਜਿਹੜਾ ਉੱਪਰ ਤਰਪੈਲ ਪਾਈ ਹੈ, ਸਾਰੀ ਤਰਪੈਲ ਆ ਹਰੀ ਹਰੀ, ਆਹ ਦੇਖੋ ਤਾਂ ਤਰਪੈਲ ਪਾਈ ਹੋਈ ਆ। ਆਹ ਦੇਖੋ ਹੈ ਕਿਸੇ ਦੇ ਐਡਾ ਘੀਆ ਲੱਗਾ ਹੋਇਆ ਜਿੱਡਾ ਸਾਡੇ ਆ ਦੇਖੋ ਘੀਆ ਲੱਗਾ ਆ, ਬੀ ਲਈ ਰੱਖਿਆ ਵਾ ਤੇ ਦੇਖੋ ਕਿੱਡਾ ਵੱਡਾ ਘੀਆ ਆ। ਇਹ ਸਾਡੇ ਘੀਏ ਦੀ ਵੇਲ ਆ। ਸਾਡੀ ਮਾਣੋ ਦੇਖੋ ਆਦੇ ਮਸਤੀ ਕਰਦੀ ਭੱਜੀ ਜਾਂਦੀ ਉੱਪਰ ਦੀ। ਆਹ ਦੇਖੋ ਤੇ ਇੱਧਰ ਆਪਣੇ ਘੀਆ ਉਹਦੇ ਲੱਗਾ ਹੋਇਆ ਤੇ ਆ ਆਪਾਂ ਇਹਦੇ ਤੇ ਤਾਂ ਪਾਈ ਆ ਕਿ ਵੇਲਾਂ ਜਿਹੜੀਆਂ ਉਹ ਸੁੱਕ ਨਾ ਜਾਣ। ਤੇ ਉਹ ਸਾਡੀ ਮਾਣੋ ਦੇ ਸੱਟ ਲੱਗੀ ਸੀ, ਉਹਦੇ ਉਹ ਦੇਖੋ ਹਲਦੀ ਪਾ ਕੇ ਹਟੇ ਆ ਕੰਨ ਤੇ, ਉਹਦੇ ਸੱਟ ਲੱਗ ਗਈ ਸੀ ਤੇ ਅਸੀਂ ਕਿਹਾ ਵੀ ਉਹਦੇ ਜ਼ਖਮ ਹੋ ਜਾਣਾ ਆ। ਤੇ ਆਹ ਸਾਡੀ ਛੋਟੀ ਮਾਣੋ ਆ, ਇਹ ਤਾਂ ਬੜੀ ਲਾਡਲੀ ਆ ਸਾਡੀ, ਬਹੁਤ ਪਿਆਰ ਕਰਦੀ ਆ। ਦੇਖੋ ਛੋਟੀ ਮਾਣੋ ਆ ਸਾਡੀ ਐਨ। ਆਹ ਦੇਖੋ ਆ ਸਾਡੀ ਨਿੱਕੀ ਜੀ ਮਾਣੋ ਆ ਤੇ ਮੈਂ ਚੱਕੀ ਆ, ਕਿੰਨੀ ਸੋਹਣੀ ਆ, ਕਿਊਟੀ ਜੀ ਆ, ਬਹੁਤ ਲਾਡੀਆਂ ਕਰਦੀ ਆ, ਮਸਤੀਆਂ ਵੀ ਬਹੁਤ ਕਰਦੀ ਆ। ਤੇ ਆ ਦੇਖ ਕਹਿੰਦੀ ਵੀ ਮੈਨੂੰ ਛੱਡ ਦੋ ਮੈਂ ਭੱਜਣਾ ਆ। ਦੇਖੋ ਆ ਦੇਖ, ਚੱਲ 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 ਦੌੜ ਜਾ, ਆਜਾ ਆਜਾ ਆਜਾ, ਮੇਰੇ ਸੱਟ ਲੱਗੀ ਆ। ਆਂਦੇ ਸਾਡਾ ਕੁੱਟੂ ਜਿਹਾ ਮੇਰਾ ਮੇਰਾ ਕੁੱਟੂ ਜੋ ਡੋਂਡੀ ਨਹੀਂ ਭੱਜਣੀ, ਮੈਂ ਕੁੱਟਣੀ ਹੁੰਨੀ ਆ ਫਿਰ, ਏਦਾਂ ਨਹੀਂ ਕਰਨਾ। ਆਹ ਦੇਖੋ ਕਿੰਨੀ ਸੋਹਣੀ ਆ ਨਾ, ਕਿਊਟ ਜੀ। ਇਹ ਵੀ ਰੱਬ ਦੇ ਨਾ ਰੂਪ ਆ ਵਿਚਾਰੇ, ਰੱਬ ਨੇ ਅਲੱਗ-ਅਲੱਗ ਤਰ੍ਹਾਂ ਦੇ ਜਿੱਦਾਂ ਬਣਾਈ ਆ ਜਾਨਵਰ। ਇਹਦੇ ਪੈਰ ਤੇ ਮੈਨੂੰ ਲੱਗਦਾ ਸੱਟ ਲੱਗੀ ਹੋਈ ਆ ਹਨਾ। ਆਹ ਦੇ ਇੱਥੇ ਅਸੀਂ ਆ ਬਾਲਣ ਰੱਖਿਆ ਵਾ, ਹੁਣ ਸਿਆਲ ਆ ਨਾ, ਹੁਣ ਸਿਆਲਾਂ ਦੇ ਵਿੱਚ ਬਾਲਣ ਲਈ ਆਪਾਂ ਬਾਲਣ ਰੱਖਿਆ ਹੋਇਆ, ਕਿਉਂਕਿ ਆਪਾਂ ਜਿਹੜਾ ਆਪਣਾ ਰੋਟੀ ਪਾਣੀ ਉਹ ਆਪਾਂ ਆਪ ਭੱਠੀ ਤੇ ਕਰਦੇ ਆ, ਸਬਜ਼ੀ ਭਾਵੇਂ ਆਪਾਂ ਗੈਸ ਤੇ ਬਣਾ ਲੈਂਦੇ ਆ, ਪਰ ਆ ਜਿਹੜੇ ਰੋਟੀ ਪਕਾਉਣ ਲਈ ਬਾਲਣ ਆ ਤੇ ਉੱਦਾਂ ਵੀ ਠੰਡ ਦੇ ਵਿੱਚ ਅੱਗ ਸੇਕਣ ਲਈ ਰੱਖਿਆ ਹੋਇਆ। ਦੇਖੋ ਇੱਧਰ ਕਣਕ ਕਿੰਨੀ ਲਹਿਰਾਉਂਦੀ ਪਈ ਆ ਆਪਣੀ, ਆ ਸਾਰੀ ਕਣਕ ਆਪਣੀ ਲਹਿਰਾਉਂਦੀ ਪਈ ਹੈ। ਮੇਰੇ ਚਾਚੇ ਕੇ ਖੇਤ ਆ ਤੇ ਸਾਡੇ ਇੰਨੀ ਪੈਲੀ ਨਹੀਂ ਹੈਗੀ ਪਰ ਥੋੜੀ ਆ ਸਾਡੇ, ਉਹੀ ਆ ਬਸ ਪੱਠੇ ਹੀ ਲਾਏ ਆ ਅਸੀਂ। ਦੇਖੋ ਤੁਸੀਂ।
ਆ ਸਾਡੇ ਇੱਧਰ ਢੇਰ ਆ। ਆ ਦੇਖੋ, ਆ ਗਈ ਮੈਂ ਵੱਟੇ ਵੱਟੇ ਜਾਂਦੀ। ਆ ਦੇਖੋ, ਵੱਟੇ ਵੱਟੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਹੋ ਵੱਟੇ ਵੱਟੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਆ ਸਾਡੇ ਆ ਪੱਠਿਆਂ ਵਾਲੀ ਜਿਹੜੀ ਜਗ੍ਹਾ ਹੈ, ਇਹ ਸਿਰਫ ਸਾਡੀ ਆ। ਦੇਖੋ, ਆ ਸਾਰੇ ਪੱਠੇ ਪੁੱਠੇ ਲਾਏ, ਬਸ ਇੰਨੀ ਕੁ ਜਗ੍ਹਾ ਸਾਡੀ ਆ। ਸਾਡੇ ਕੋਲ ਇੰਨੀ ਕੁ ਪੈਲੀ ਆ, ਅਸੀਂ ਇਹਦੇ ਵਿੱਚ ਹੀ ਐਡਜਸਟ ਕਰਦੇ ਆ ਆਪਦਾ। ਦੇਖੋ, ਪਰ ਵਧੀਆ ਰੋਟੀ ਖਾਂਦੇ ਆ, ਠੀਕ ਆ, ਵਾਹਿਗੁਰੂ ਦੀ ਕਿਰਪਾ ਆ ਆਪਣੇ ਤੇ, ਵਧੀਆ ਚੱਲਦਾ ਆ ਆਪਣੇ, ਕੋਈ ਇੱਦਾਂ ਦੀ ਚਿੰਤਾ ਵਾਲੀ ਗੱਲ ਨਹੀਂ। ਉਹ ਰੱਬ ਦੋ ਟਾਈਮ ਦੀ ਰੋਟੀ ਦੇਈ ਜਾਵੇ, ਉਹੀ ਬਹੁਤ ਆ। ਆ ਦੇਖੋ, ਇੱਧਰ ਆ ਇੰਨੇ ਗੰਨੇ ਲੱਗੇ ਆ ਆਪਣੇ, ਇੱਧਰ ਗਾਜਰਾਂ ਆ, ਮੂਲੀਆਂ, ਸ਼ਲਗਮ ਆਪਾਂ ਉਹ ਵੀ ਲਾਏ ਆ ਵੱਟਾਂ ਤੇ। ਆ ਆਪਣੇ ਅਲੱਗ-ਅਲੱਗ ਆ ਦੇ ਦੇਖੋ ਫਲਾਂ ਦੇ ਬੂਟੇ ਲੱਗੇ ਹੋਏ ਆ। ਆ ਗਾਜਰਾਂ ਲਾਈਆਂ, ਸੁੱਖ ਨਾਲ ਆਪਣੇ ਗਾਜਰਾਂ ਵਾਧੂ ਆ ਖਾਣ ਨੂੰ, ਕੋਈ ਚਿੰਤਾ ਨਹੀਂ। ਉਹ ਆ ਦੇਖੋ, ਇੱਧਰ ਵੀ ਬੂਟੇ ਆ। ਪੱਠਿਆਂ ਵਾਲੀ ਜਗ੍ਹਾ ਬਸ ਆਪਣੀ ਇੰਨੀ ਆ, ਆ ਜਿੰਨੇ ਪੱਠੇ ਆ। ਆ ਮੇਥੀ ਲਾਈ ਹੋਈ ਆ ਇੱਥੇ ਸਾਰੀ, ਆ ਸਾਰੀ ਮੇਥੀ ਆ। ਵਧੀਆ ਆ ਨਾ, ਹਰਿਆਲੀ ਹਰਿਆਲੀ ਕਿੰਨੀ ਸੋਹਣੀ ਲੱਗਦੀ ਆ ਦੇਖੋ ਤਾਂ। ਭਾਵੇਂ ਥੋੜੀ ਜਗ੍ਹਾ ਹੋਵੇ ਆਪਦੀ, ਪਰ ਨਜ਼ਾਰੇ ਹੀ ਆ ਆਪਦੀ ਜਗ੍ਹਾ ਦੇ ਤਾਂ। ਆ ਸਾਡੇ ਅੰਬ ਦਾ ਬੂਟਾ ਲੱਗਾ ਹੋਇਆ ਵਾ, ਉਹ ਸਾਡੇ ਨਿੰਬੂ ਲੱਗੇ ਹੋਏ ਆ, ਆ ਵੀ ਅੰਬ ਦਾ, ਆ ਜਾਮਣਾ ਆ ਵਿੱਚ, ਆ ਸਾਡੇ ਅਮਰੂਦ ਲੱਗੇ ਹੋਏ ਆ, ਇੱਧਰ ਵੀ ਅੰਬ ਦਾ ਬੂਟਾ ਲੱਗਾ ਹੋਇਆ ਵਾ। ਆ ਦੇਖੋ, ਇੱਧਰ ਮੇਥੀ ਲਾਈ ਹੋਈ ਆ ਆਪਾਂ, ਆ ਆਪਣੇ ਗੰਨੇ ਆ ਇੰਨੀ ਕੁ ਜਗ੍ਹਾ ਤੇ। ਆ ਦੇਖੋ, ਵਧੀਆ ਨਾ, ਹਰਿਆਲੀ ਹਰਿਆਲੀ ਹੋਈ ਪਈ ਆ ਹਰ ਪਾਸੇ। ਆ ਪਾਲਕ ਲਾਈ ਹੋਈ ਆ, ਉਧਰ ਵੀ ਪਾਲਕ ਲਾਈ ਆ। ਅੱਗੇ ਆਪਾਂ ਸਾਗ ਬਣਾਇਆ ਦੋ ਵਾਰ ਵੱਢ ਕੇ, ਹੁਣ ਫੇਰ ਬਣਾਵਾਂਗੇ। ਆਹ ਗੋਭੀ ਆ ਆਪਣੇ ਆਦੀ ਹੁੰਦੀ, ਦੇਖੋ ਕਿੰਨੀ ਸੋਹਣੀ ਲੱਗਦੀ, ਲੱਗਦੇ ਨਾ ਸੋਹਣੇ ਫੁੱਲ। ਦੇਖੋ ਫੁੱਲ ਕਿੰਨੇ ਸੋਹਣੇ ਲੱਗਦੇ ਆ, ਛੋਟੇ ਛੋਟੇ, ਜਿੱਦਾਂ ਨਾ ਡੈਕੋਰੇਸ਼ਨ ਜੀ ਨਹੀਂ ਕੀਤੀ ਹੁੰਦੀ ਕਹਿੰਦੇ ਹੁੰਦੇ ਆ, ਇਦਾਂ ਦੀ ਯਾਰ ਡੈਕੋਰੇਸ਼ਨ ਵਰਗੀ ਸਾਡੇ ਗੋਭੀ ਆ ਜੋ ਛੋਟੀ ਛੋਟੀ ਆ। ਚਲੋ ਹੌਲੀ ਹੌਲੀ ਸੁੱਕ ਨਾਲ ਵੀ ਵੱਡੀ ਹੋ ਜਾਊਗੀ, ਫਿਰ ਆਪਾਂ ਬਣਾਇਆ ਕਰਾਂਗੇ। ਤੇ ਇੱਧਰ ਆਪਾਂ ਵੱਟਾਂ ਤੇ ਲਸਣ ਵੀ ਲਾਇਆ ਆ। ਆਹ ਦੇਖੋ, ਵੱਟਾਂ ਤੇ ਲਸਣ ਲੱਗਾ ਹੋਇਆ ਆ। ਆਹ ਅਨਾਰਾਂ ਦਾ ਬੂਟਾ ਆ ਆਪਣੇ ਲੱਗਾ ਹੋਇਆ। ਪਾਲਕ ਆਪਾਂ ਸਾਈਡ ਤੇ ਖੂੰਜਿਆਂ ਤੇ ਵੀ ਲਾਈ ਆ। ਆਹ ਸਾਰੇ ਆਪਾਂ ਗੰਨੇ ਲਾਏ ਹੋਏ ਆ ਇੱਧਰ, ਆਹ ਗੰਨੇ ਆ। ਆਹ ਜਿਹੜਾ ਗੰਨਾ ਆ, ਬਸ ਓਨੀ ਕੁ ਆਪਣੀ ਜਗ੍ਹਾ ਆ, ਸਿਰਫ ਇੰਨੀ ਕੁ ਜਗ੍ਹਾ ਆ, ਮਤਲਬ ਜਗ੍ਹਾ ਸਿਰਫ ਇੰਨੀ ਕੁ ਆ। ਉਹ ਪਰਲਾ ਖੇਤ ਜਿਹੜਾ ਆ, ਉਹ ਆਪਾਂ ਓਨਾ ਕੁ ਠੇਕੇ ਤੇ ਲਿਆ ਵਾ ਬਸ ਪੱਠਿਆਂ ਜੋਗਾ। ਆਹ ਹੀ ਆ ਆਪਣੀ ਜਿਹੜੀ ਜਗ੍ਹਾ ਆ, ਇੱਕ ਆਹ ਬੰਨੇ ਤੋਂ ਲੈ ਕੇ ਆ ਇੰਨੀ ਕੁ, ਬਸ ਆਪਣੇ ਕੋਲ ਇੰਨੀ ਕੁ ਪੈਲੀ ਆ। ਪਸ਼ੂ ਪਾ ਰੱਖੇ ਹੋਏ ਆ ਆਪਾਂ।
ਦੇਖੋ ਪੱਠੇ, ਇਹਦੇ ਵਿੱਚ ਹੀ ਆਪਣਾ ਸਾਗ ਵਾਧੂ ਹੋ ਜਾਂਦਾ। ਉਹ ਦੇਖੋ, ਸਾਗ ਵੀ ਹੋ ਜਾਂਦਾ ਆਪਣਾ ਵਾਧੂ। ਸਾਗ ਤੋੜ ਲਈਦਾ ਆਪਾਂ ਵਾਧੂ ਐ ਨੂੰ, ਮਤਲਬ ਖਾਣ ਪੀਣ ਲਈ ਆਪਣੇ ਘਰੋਂ ਹੀ ਆ ਜਾਂਦਾ ਵਾਧੂ ਸਾਰਾ ਕੁਝ। ਉਹ ਮੇਰੇ ਡੈਡੀ ਨੂੰ ਤਾਂ ਨਿੰਬੂ ਦਿਸਿਆ ਹੀ ਨਹੀਂ। ਉਹ ਦੇਖ, ਨਿੰਬੂ ਵਿੱਚ ਲਟਕਦਾ ਪਿਆ। ਚੱਲ ਰਹਿਣ ਦੇ, ਕੋਈ ਬੂਟੇ ਤੇ ਇੱਕ ਅੱਧਾ ਫਲ ਲਟਕਦਾ ਵੀ ਸੋਹਣਾ ਲੱਗਦਾ ਆ, ਸਾਰੇ ਥੋੜ੍ਹੇ ਤੋੜ ਲਈਦੇ ਹੁੰਦੇ ਆ। ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਆਹ ਨੈੱਟ ਦੇ ਦਈਦੀ ਹੁੰਦੀ ਆ, ਜਦੋਂ ਆਪਣੇ ਇੱਥੇ ਸਾਰੇ ਨਿੰਬੂ ਲੱਗੇ ਹੁੰਦੇ ਨਾ, ਆਪਾਂ ਜਾਲੀ ਪਾ ਦਈਦੀ ਇਹਦੇ ਉੱਤੇ। ਫਿਰ ਜਾਲੀ ਪਾ ਕੇ ਆਪਾਂ ਢੱਕ ਦਈਦੇ ਤਾਂ ਕਿ ਜਿਹੜੇ ਹੈ ਨਾ ਜਾਨਵਰ ਆ, ਉਹ ਨਾ ਉਹਨੂੰ ਟੁੱਕਣ। ਸਾਡੇ ਜਿਹੜੀ ਆ ਗੋਭੀ ਆ ਨਾ, ਇਹਨੂੰ ਕੋਈ ਦਵਾਈ ਦੂਈ ਅਸੀਂ ਕੁਛ ਨਹੀਂ ਪਾਉਂਦੇ, ਅਸੀਂ ਸਿਰਫ ਇਹਨੂੰ ਰੂੜੀ ਖਾਦ ਪਾਉਂਦੇ ਆ। ਮਤਲਬ ਜਿਹੜੀ ਸਵਾਹ ਆ ਤੇ ਮੱਝਾਂ ਦਾ ਗੋਹਾ ਜਿਹੜਾ ਢੇਰ ਹੁੰਦਾ ਵਾ, ਅਸੀਂ ਉਹੀ ਪਾਉਂਦੇ ਆ। ਦੇਖੋ ਮੈਂ ਤੋੜੀ ਆ ਦੇ, ਤਾਂ ਆਪਾਂ ਇਦਾਂ ਹੀ ਖਾ ਸਕਦੇ ਆ, ਕੋਈ ਚਿੰਤਾ ਨਹੀਂ ਹੈਗੀ। ਆਦੇ ਮੈਂ ਤੋੜੀ ਆ, ਇਦਾਂ ਹੀ ਖਾ ਸਕਦੇ, ਇਦਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ ਇਹਦੇ ਵਿੱਚ, ਕਿਉਂਕਿ ਆਪਾਂ ਸਿਰਫ ਇਹਨੂੰ ਹਨਾ ਰੂੜੀ ਖਾਦ ਹੀ ਪਾਉਂਦੇ ਆ। ਯਾਨੀ ਕਿ ਜਿਹੜਾ ਗੋਹਾ ਆ ਜਾਂ ਸਵਾਹ ਵਗੈਰਾ ਆ, ਉਹ ਘਰੇ ਨਾ ਚੁੱਲ੍ਹਿਆਂ ਵਾਲੀ, ਆਪਾਂ ਉਹੀ ਪਾਉਂਦੇ ਆ। ਮੈਨੂੰ ਤਾਂ ਇੰਨੀ ਪਸੰਦ ਆਈ ਆ ਨਾ, ਦੇਖੋ ਕਿੰਨੇ ਸੋਹਣੇ ਫੁੱਲ ਲੱਗਦੇ ਆ। ਦੇਖੋ ਇਦਾਂ ਲੱਗਦਾ ਕਿ ਡੈਕੋਰੇਸ਼ਨ ਲਈ ਰੱਖਿਆ ਹੁੰਦਾ ਆ। ਛੋਟੇ ਛੋਟੇ ਫੁੱਲ ਨਿਕਲੇ ਆ, ਹੌਲੀ ਹੌਲੀ ਵੱਡੇ ਹੋ ਜਾਣੇ ਇਹ। ਬਈ ਮੈਂ ਆ ਗਈ ਖੇਤ ਵਿੱਚ, ਮੈਂ ਕਿਹਾ ਚੱਲ ਹੁਣ ਇਹ ਗੋਭੀ ਜਿਹੜੀ ਆਪਾਂ ਤੋੜ ਕੇ ਖਾ ਕੇ ਹੀ ਦੇਖਦੇ ਆ। ਵਾਹ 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 ਵਾਹ, ਬਹੁਤ ਸਵਾਦ ਆ, ਖਾ ਕੇ ਦੇਖਿਓ। ਇੱਦਾਂ ਦੀ ਬਿਲਕੁਲ ਸ਼ੁੱਧ ਗੋਭੀ ਆ, ਕੋਈ ਇਹਨੂੰ ਖਾਦ ਨਹੀਂ, ਕੋਈ ਕੁਛ ਨਹੀਂ, ਰੂੜੀ ਖਾਦ ਪਾਈ ਦੀ ਆ ਤੇ ਵਾਧੂ ਵਧੀਆ ਆ ਆਪਣੇ ਇੱਦਾਂ ਦੀ ਗੋਭੀ ਜਿਹੜੀ ਆ। ਮੈਂ ਖੇਤਾਂ ਵਿੱਚ ਇੱਧਰ ਆਈ ਆ ਤੇ ਮੇਰੇ ਮਗਰ ਮਗਰ ਦੇਖ ਲਓ ਤੁਰੀ ਆਉਂਦੀ ਆ, ਮਾਊ ਮਾਊ ਕਰਦੀ ਆ। ਲੈ ਮਾਊ ਮਾਊ, ਕਿੰਨੇ ਸੋਹਣਾ ਬੋਲਦੀ ਆ। ਲੈ ਮੇਰਾ ਭਰਾ ਵੀ ਆ ਗਿਆ ਨਾਲ ਜਦ। ਇਹ ਮੇਰੇ ਭਰਾ ਦੀ ਲਾਡਲੀ ਆ, ਬਸ ਇਹਨੇ ਮੇਰੇ ਭਰਾ ਦੇ ਨਾਲ ਰਹਿਣਾ, ਮੇਰੇ ਭਰਾ ਨੇ ਰੋਟੀ ਪਾਣੀ ਦੇਣਾ ਇਹਨੂੰ, ਬਸ ਉਹਦੇ ਮਗਰ ਮਗਰ ਉਹਦੇ ਨਾਲ ਨਾਲ ਉਹਦੇ ਬਸ ਇਹ ਲਾਡੀਆਂ ਕਰਦੀ, ਉਹਦੇ ਨਾਲ ਰਹਿੰਦੀ। ਬਹੁਤ ਪਿਆਰੀ ਆ, ਜਿੱਦਾਂ ਨਾ ਨਿਆਣਿਆਂ ਨੂੰ ਨਹੀਂ ਖਿਲਾਈਦਾ, ਏਦਾਂ ਖਿਲਾ ਲਓ, ਕੁਛ ਨਹੀਂ ਕਹਿੰਦੀ, ਨਾ ਮਾਰਦੀ ਨਾ ਕੁਛ ਕਹਿੰਦੀ ਆ, ਬੜੇ ਪਿਆਰ ਨਾਲ ਰਹਿੰਦੀ ਆ ਇਹ। ਦੇਖੋ ਕਿੱਦਾਂ ਲਾਡੀਆਂ ਕਰਦੀ ਆ। ਮੇਰੇ ਭਰਾ ਨਾਲ ਤੇ ਇਹਦਾ ਬਹੁਤ ਪਿਆਰ ਆ। ਆਹ ਦੇਖੋ ਆ ਗਈ ਆਪਣੀ ਮਾਣੋ ਆਪਣੇ ਨਾਲ ਹੀ ਖੇਤਾਂ ਦੇ ਵਿੱਚ। ਮਾਂ ਮਾਂ ਸੋਨਾ ਸੋਨਾ ਮਾਂ। ਆ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ। ਮੈਨੂੰ ਤਾਂ ਇੱਥੇ ਹਰਿਆਲੀ 'ਚ ਬੜਾ ਹੀ ਮਜ਼ਾ ਆਉਂਦਾ, ਮਸਤੀ ਕਰਦੀ ਮੈਂ ਵਾਧੂ ਆ ਕੇ ਹਰਿਆਲੀ 'ਚ। ਆਹ ਆਪਣੇ ਨਿੰਬੂਆਂ ਦਾ ਬੂਟਾ ਲੱਗਾ ਹੋਇਆ ਆ। ਆਹ ਦੇਖੋ ਇੱਧਰ ਵੀ ਅਲੱਗ-ਅਲੱਗ ਤਰ੍ਹਾਂ ਦੇ ਫਲ ਲੱਗੇ ਆ, ਗੰਦਲਾਂ ਵੀ ਲੱਗੀਆਂ ਹੋਈਆਂ। ਆਹ ਦੇਖੋ ਆਪਣੇ ਇੱਥੇ ਗੰਦਲਾਂ ਵੀ ਲੱਗੀਆਂ ਆ ਸਾਗ ਵਾਲੀਆਂ, ਬੜੀਆਂ ਮੋਟੀਆਂ-ਮੋਟੀਆਂ ਗੰਦਲਾਂ ਆ। ਆਹ ਸਾਰੀਆਂ ਗਾਜਰਾਂ ਲੱਗੀਆਂ ਹੋਈਆਂ। ਹੁਣ ਮੇਰੇ ਕੋਲ ਹੈ ਨਹੀਂ ਗਾਜਰਾਂ ਪੱਟਣ ਵਾਲਾ, ਨਹੀਂ ਤਾਂ ਦਾਤੀ ਦੇ ਨਾਲ ਆਪਾਂ ਗਾਜਰਾਂ ਪੱਟਣੀਆਂ ਸੀ ਸਾਰੀਆਂ ਹੀ।
ਆਜਾ ਮਾਓ, ਆਜਾ ਚਲੀਏ, ਆਜਾ ਆਜਾ ਚਲੀਏ। ਕੀ ਖਾਣੀ ਆ? ਲੈ ਲਸਣ ਖਾਣੀ ਆ? ਤੈਨੂੰ ਵਧੀਆ ਲੱਗਦਾ ਖਾਣ ਨੂੰ? ਚੱਟਦੀ ਪਈ ਲਸਣ ਨੂੰ, ਕਿੱਦਾਂ ਖਾਈਦਾ ਵਾ। ਦੇਖ ਕਿੱਦਾਂ ਲਸਣ ਨੂੰ ਲੱਗੀ ਹੋਈ ਆ ਚੱਟਣ। ਓ ਮੇਰਾ ਪੁੱਤ, ਆ ਜੋ। ਮੈਂ ਆਈ ਸੀ ਹਵੇਲੀ, ਮੈਂ ਕਿਹਾ ਚੱਲ ਥੋੜਾ ਜਿਹਾ ਲਸਣ ਲੈ ਜਾਂਦੀ ਆ। ਮੰਮੀ ਕਹਿੰਦੀ ਸੀ ਲਸਣ ਲੈ ਕੇ ਆਈ, ਤੇ ਮੈਂ ਆ ਗਈ ਇੱਥੇ ਹਵੇਲੀ, ਤੇ ਮੈਂ ਕਿਹਾ ਚੱਲ ਛੋਟਾ ਛੋਟਾ ਜਿਹੜਾ ਬਰੀਕ ਬਰੀਕ ਲਸਣ ਆ, ਆਪਾਂ ਘਰੇ ਲੈ ਜਾਂਦੇ ਆ, ਸਬਜ਼ੀ ਸੁਬਜ਼ੀ ਚ ਪਾਈਦਾ ਨਾ ਹਰਾ ਲਸਣ, ਤੇ ਵਧੀਆ ਹੁੰਦਾ ਆ। ਫੇਰ ਮੈਂ ਕਿਹਾ ਚੱਲ ਥੋੜਾ ਜਿਹਾ ਪੱਟ ਕੇ ਲੈ ਜਾਂਦੀ ਆ। ਹਾਂ ਮਾਓ, ਤੂੰ ਵੀ ਲਸਣ ਖਾਣਾ ਆ?
ਬਸ।
ਚੱਲ ਇੰਨਾ ਬਹੁਤ ਆ, ਆਪਾਂ ਇੰਨਾ ਕੁ ਲੈ ਲਿਆ ਆ, ਫੇਰ ਜਦੋਂ ਆਵਾਂਗੇ ਫੇਰ ਲੈ ਜਾਂਗੇ। ਹਵੇਲੀ ਤਾਂ ਆਪਾਂ ਰੋਜ਼ ਆਉਂਦੇ ਹੀ ਆਉਂਦੇ ਆ। ਤੁਹਾਨੂੰ ਜਿਹੜਾ ਮੈਂ ਦਿਖਾਇਆ ਸੀ ਨਾ, ਉਹ ਕੱਦੂ ਤਾਂ ਬੜਾ ਛੋਟਾ ਆ। ਦੇਖੋ ਉਸ ਕੱਦੂ ਦਾ ਬਾਪ ਵੀ। ਦੇਖੋ ਦੇਖੋ ਨਜ਼ਾਰਿਆਂ ਨਾਲ ਹੈ ਕਿਸੇ ਦੇ ਐਡਾ ਕੱਦੂ? ਦੇਖੋ ਤਾਂ ਸਾਡੇ ਇਹ ਰਿਕਾਰਡ ਆ ਸਾਡੇ ਕੱਦੂਆਂ ਦਾ। ਲਓ ਦੇਖੋ, ਦਿਖਾਓ ਮੈਨੂੰ ਕਿਸੇ ਦੇ ਵੀ ਇਦਾਂ ਦਾ ਕੱਦੂ ਹੈਗਾ, ਜਿਹੜੇ ਮੈਨੂੰ ਬਲੌਗ ਦੇਖਦੇ ਆ। ਦੇਖੋ ਤਾਂ ਸਾਡੇ ਕੀ ਆ ਕੱਦੂ। ਇਹ ਰੂੜੀ ਖਾਦ ਆਪਾਂ ਪਾਈ ਦੀ ਆ, ਸਵਾਹ ਤੇ ਆਪਣੇ ਢੇਰ ਪਾਈਦਾ। ਦੇਖ ਉਹਦੇ ਕਰਕੇ ਕਿੱਡੇ ਕਿੱਡੇ ਆ ਦੇਖੋ ਕੱਦੂ ਬਣੇ ਆ। ਦੇਖੋ ਦੇਖੋ, ਹੈਗੇ ਆ ਨਾ ਇਦਾਂ ਦੇ? ਕਿਸੇ ਦੇ ਨਹੀਂ ਹੋਣੇ ਮੈਨੂੰ ਲੱਗਦਾ। ਜੇ ਕਿਸੇ ਦੇ ਹੈਗੇ ਇਦਾਂ ਦੇ ਰਿਕਾਰਡ ਤੋੜ ਕੱਦੂ ਤਾਂ ਦਿਖਾਓ ਸਾਨੂੰ। ਸਾਡੇ ਘਰ ਦੀਆਂ ਸਬਜ਼ੀਆਂ ਹੁੰਦੀਆਂ ਆ, ਉਹ ਵੀ ਬਿਨਾਂ ਖਾਦ ਤੋਂ, ਬਿਨਾਂ ਖਾਦ ਤੋਂ। ਆਹ ਦੇਖੋ ਫਲੀਆਂ, ਦੇਖੋ ਸਾਡੇ, ਆਹ ਦੇਖੋ ਫਲੀਆਂ, ਕਿੱਡੀਆਂ ਕਿੱਡੀਆਂ ਫਲੀਆਂ ਹੈ ਕਿਸੇ ਦੇ ਇਦਾਂ ਦੀਆਂ? ਕਹਿ ਲੈਂਦੇ ਲੋਕੀ ਦਵਾਈਆਂ ਪਾਓ, ਪਰ ਬਿਨਾਂ ਦਵਾਈਆਂ ਤੋਂ ਜਿਹੜਾ ਨਾ ਖਾਣਾ ਆ, ਉਹ ਸਭ ਤੋਂ ਵਧੀਆ ਆ। ਏਡੀ ਏਡੀ ਫਲੀ ਤਾਂ ਕਿਸੇ ਦੇ ਵੀ ਨਹੀਂ ਹੈਗੀ। ਦੇਖੋ, ਸਬਜ਼ੀਆਂ ਬਣਾਉਣ ਵਾਲੀ ਫਲੀ ਆ ਇਹ। ਅਸੀਂ ਢੇਰ ਪਾਈਦਾ ਵਾ, ਢੇਰ। ਆਹ ਦੇਖੋ ਸਾਡੇ ਜਿਹੜਾ ਇੱਥੇ ਫਲ ਲੱਗਾ ਗਲਗਲਾਂ ਦਾ, ਦੇਖੋ ਕਿੰਨਾ ਫਲ ਆ ਦੇ, ਧਿਆਨ ਨਾਲ ਦੇਖੋ, ਦੇਖੋ ਭਰਿਆ ਪਿਆ ਵਾ ਸਾਡੇ ਇਹ ਸਾਰਾ। ਸਾਡੇ ਜਿਹੜਾ ਹੈ ਨਾ, ਇਹ ਦੇਸੀ ਆ, ਦੇਸੀ ਮਤਲਬ ਸਾਡੇ ਨਹੀਂ ਇੱਥੇ ਕੋਈ ਖਾਦ ਖੂਦ ਪਾਉਂਦੇ। ਦੇਖੋ, ਆ ਦੇਖੋ ਗਲਗਲਾਂ ਦਾ ਬੂਟਾ ਭਰਿਆ ਪਿਆ ਆ, ਕਿੰਨਾ ਸ਼ਾਨਦਾਰ ਆ। ਦੇਖੋ ਧਿਆਨ ਨਾਲ, ਵਾਹ ਵਾਹ, ਨਜ਼ਾਰੇਦਾਰ। ਲੈ ਤੇ ਦੇਖੋ ਧਿਆਨ ਨਾਲ, ਕੋਲੋਂ ਕੋਲੋਂ ਭਰਿਆ ਹੀ ਪਿਆ ਆ ਸਾਰਾ। ਫਲ ਲਟਕਦਾ ਕਿੰਨਾ ਸੋਹਣਾ ਲੱਗਦਾ ਨਾ। ਵਾਹ ਵਾਹ, ਗਲਗਲਾਂ ਆ ਸਾਡੇ, ਗਲਗਲਾਂ ਲੱਗੀਆਂ ਮੋਟੀਆਂ ਮੋਟੀਆਂ। ਇੰਨਾ ਫਲ ਆ ਸਾਡੇ, ਦੇਖ ਲਓ ਸਾਰਾ ਲੱਗਾ ਹੋਇਆ। ਦੇਖੋ ਧਿਆਨ ਨਾਲ, ਗਲਗਲਾਂ ਆ ਸਾਡੇ। ਅਸੀਂ ਰੂੜੀ ਖਾਦ ਪਾਉਂਦੇ ਆ, ਸ਼ੁੱਧ ਖਾਣਾ, ਸ਼ੁੱਧ ਵਧੀਆ। ਦੇਖੋ ਦੇਖੋ ਕਿੰਨੇ ਵਧੀਆ ਲੱਗਦੇ ਆ। ਵਾਹ ਵਾਹ, ਭਰਿਆ ਹੀ ਪਿਆ ਸਾਰਾ। ਇਹਦੇ ਗਲਗਲ ਆ, ਦੇਖੋ ਧਿਆਨ ਨਾਲ, ਦੇਖੋ ਕਿੱਡੀਆਂ ਕਿੱਡੀਆਂ ਆ।
ਆ ਦੇਖੋ ਸਾਡੇ ਆ ਦੇ ਇੱਧਰ ਮੇਰੇ ਚਾਚੇ ਕੀ ਜਗ੍ਹਾ ਆ, ਉਦਾਂ ਇੱਥੇ ਮੇਥੀ ਲੱਗੀ ਆ। ਆ ਸਾਰਾ ਲਸਣ ਲਾਇਆ ਵਾ, ਦੇਖੋ ਇੱਧਰ ਆ ਸਾਰਾ ਹੀ ਲਸਣ ਆ। ਇੱਧਰ ਸਾਗ ਲੱਗਾ ਵਾ, ਮੂਲੀਆਂ ਆ ਇਹਦੇ ਲੱਗੀਆਂ ਹੋਈਆਂ, ਗੰਨੇ ਲੱਗੇ ਹੋਏ ਆ। ਦੇਖੋ ਇੱਧਰ ਵਧੀਆ ਹੈ ਨਾ। ਆਹ ਦੇਖੋ ਮਟਰ ਵੀ ਲੱਗੇ ਆ ਇੱਧਰ। ਦੇਖੋ ਆਹ ਦੇ ਮੂਲੀਆਂ ਲੱਗੀਆਂ, ਆਹ ਦੇਖੋ ਮਟਰ ਹੈਗਾ ਨਾ। ਦੇਸੀ ਸਾਡੇ ਕੰਮ, ਸਾਰਾ ਦੇਸੀ ਕੰਮ ਆ, ਵਧੀਆ ਸ਼ੁੱਧ ਖਾਣ ਨੂੰ ਚੀਜ਼ਾਂ ਆ। ਸਾਰੇ ਕਹਿੰਦੇ ਹੁੰਦੇ ਮੈਡਮ ਬਿਊਟੀਫੁਲ ਕਿੱਦਾਂ ਆ? ਜਦੋਂ ਆਪਾਂ ਨੂੰ ਇਦਾਂ ਦੀਆਂ ਸ਼ੁੱਧ ਦੇਸੀ ਚੀਜ਼ਾਂ ਘਰੋਂ ਖਾਣ ਨੂੰ ਮਿਲੂਗੀਆਂ ਨਾ, ਤੇ ਆਪੇ ਹੀ ਆਪਾਂ ਬਿਊਟੀਫੁਲ ਰਵਾਂਗੇ। ਆ ਦੇਖੋ ਆਹ ਅਮਰੂਦ ਦਾ ਬੂਟਾ ਆ। ਇਦਾਂ ਦੀਆਂ ਸ਼ੁੱਧ ਬਿਨਾਂ ਖਾਦ ਤੋਂ ਖਾਣ ਨੂੰ ਮਿਲੂਗੀਆਂ ਤੇ ਬਿਊਟੀਫੁਲ ਹੋਵਾਂਗੇ। ਆ ਦੇਖੋ, ਤੁਸੀਂ ਯਕੀਨ ਨਹੀਂ ਕਰਨਾ, ਬਤਾਊਂ ਲੱਗੇ ਆ ਹਰੇ, ਦੇਖੋ ਹਰੇ ਬਤਾਊਂ ਲੱਗੇ ਆ। ਦੇਖੋ ਤਾਂ ਇੱਕ ਹੀ ਬੂਟਾ ਆ, ਵਾਧੂ ਆ ਦੇਖੋ ਲੱਗੇ, ਦੇਖੋ ਇੱਕ ਬੂਟੇ ਨੂੰ ਹੀ, ਦੇਖੋ ਧਿਆਨ ਨਾਲ, ਦੇਖੋ ਦੇਖੋ ਇੱਕ ਬੂਟੇ ਨੂੰ ਹੈ ਕਿਸੇ ਦੇ ਏਡੇ ਏਡੇ ਬਤਾਊਂ। ਦੇਖੋ ਬਤਾਊਂ ਕਿੱਡੇ ਕਿੱਡੇ ਲੱਗੇ ਹੋਏ ਆ, ਇੱਕ ਬੂਟੇ ਨੂੰ ਹੀ ਲੱਗੇ ਆ ਸਬਜ਼ੀ ਦੇ ਪੂਰੇ ਖਾਣ ਜੋਗੇ। ਆ ਸਾਰੇ ਮਟਰ ਆ ਤੇ ਸਾਡੀ ਮਾਣੋ ਨਾਲ ਨਾਲ ਤੁਰੀ ਆਉਂਦੀ ਆ। ਆਹ ਦੇਖੋ ਕੋ ਆਹ ਦੇ ਸਾਰੇ ਇੱਥੇ ਨਾ ਸਬਜ਼ੀਆਂ ਲਾਈਆਂ ਆ, ਇਹਦੇ ਥੱਲੇ ਸਾਰੇ ਸਬਜ਼ੀਆਂ ਆ। ਇਹ ਤਾਂ ਢਕਿਆ ਹੋਇਆ ਕਿਉਂਕਿ ਸਿਆਲਾਂ 'ਚ ਕੋਰਾ ਪੈਂਦਾ ਨਾ ਤੇ ਸਬਜ਼ੀ ਜਿਹੜੀ ਆ ਉਹ ਸਾਰੀ ਖਰਾਬ ਹੋ ਜਾਂਦੀ ਆ। ਦੇਖੋ ਕਿਸੇ ਨੇ ਕਹਿਣਾ ਦੂਰੋਂ ਬਰਫ਼ ਪਈ ਆ ਇਹਨਾਂ ਦੇ ਖੇਤਾਂ ਦੇ ਵਿੱਚ, ਚਿੱਟਾ ਚਿੱਟਾ ਲੱਗਦਾ ਨਾ ਦੂਰੋਂ, ਪਰ ਇਹਦੇ ਥੱਲੇ ਸਬਜ਼ੀਆਂ ਆ। ਹੁਣ ਜਿਹੜੀਆਂ ਸਿਆਲਾਂ 'ਚ ਸਬਜ਼ੀਆਂ ਹੋਣੀਆਂ ਉਹ ਸਾਰੀਆਂ ਇਹਦੇ ਥੱਲੇ ਆ ਤੇ ਤਾਂ ਢਕੀਆਂ ਆ ਕਿ ਕੋਰੇ ਦੇ ਕਰਕੇ ਖਰਾਬ ਨਾ। ਉਹਦੇ ਵਿੱਚ ਸ਼ਿਮਲਾ ਮਿਰਚਾਂ ਲਾਈਆਂ ਹੋਈਆਂ ਆ, ਵਿੱਚ ਲਸਣ, ਸ਼ਿਮਲਾ ਮਿਰਚਾਂ, ਸਾਰੇ ਸਬਜ਼ੀ ਆ। ਮਿਰਚਾਂ ਵੀ ਇਹਦੇ ਵਿੱਚ ਹੋਣੀਆਂ ਆ ਸਾਰੀਆਂ, ਸ਼ਿਮਲਾ ਮਿਰਚਾਂ ਵੀ, ਦੂਜੀਆਂ ਮਿਰਚਾਂ ਵੀ। ਇਹ ਤਾਂ ਹੀ ਢਕੀਆਂ ਹੋਈਆਂ ਆ ਤਾਂ ਕਿ ਇਹ ਨਾ ਜਿਹੜੀ ਗਾਂਹ ਮੌਸਮ ਦੇ ਵਿੱਚ ਸਬਜ਼ੀ ਆ ਇਹ ਅੰਕਲ ਹੁਣਾਂ ਨੇ ਵੇਚਣੀ ਆ, ਤੇ ਉਹਨਾਂ ਨੇ ਆ ਦੇਖੋ ਇੱਦਾਂ ਪੂਰਾ ਇੰਤਜ਼ਾਮ ਕੀਤਾ ਹੋਇਆ ਵੀ ਤਾਂ ਕਿ ਕੋਰੇ ਕਰਕੇ ਜਿਹੜਾ ਖਰਾਬ ਨਾ ਹੋਵੇ। ਤੇ ਦੂਰੋਂ ਦੇਖੋ ਇਦਾਂ ਲੱਗਦਾ ਕਿ ਖੇਤਾਂ 'ਚ ਖਰਿਆ ਬਰਫ਼ ਪਈ ਹੋਈ ਆ, ਵੀ ਇੱਧਰ ਵੀ ਆਪਣੇ ਇੰਡੀਆ 'ਚ ਵੀ ਬਰਫ਼ ਪੈਣੀ ਸ਼ੁਰੂ ਹੋ ਗਈ ਹੈ, ਇੱਧਰਲੇ ਇਲਾਕੇ 'ਚ, ਪਿੰਡਾਂ ਵਿੱਚ ਵੀ ਇਦਾਂ ਲੱਗਦਾ ਦੂਰੋਂ। ਆ ਦੇਖੋ ਹਵੇਲੀ ਦੇ ਨਜ਼ਾਰੇ ਕਿੰਨੇ ਵਧੀਆ ਆ, ਮਜ਼ਾ ਆਉਂਦਾ ਨਾ। ਉਹ ਮੇਰਾ ਪਿੰਡ, ਉਹ ਮੇਰੇ ਪਿੰਡ ਦੀ ਟੈਂਕੀ, ਉਹ ਸਾਡਾ ਹਾਈਵੇ ਰੋਡ ਬਣਦਾ ਪਿਆ ਆ, ਉਹ ਮੇਰਾ ਪਿੰਡ, ਉਹ ਗੁਰਦੁਆਰਾ ਸਾਹਿਬ ਸਾਡੇ ਪਿੰਡ ਦਾ। ਮੇਰਾ ਪਿੰਡ ਆ, ਆਪਾਂ ਹੁਣ ਆਪਾਂ ਪਿੰਡ ਨੂੰ ਚੱਲਣਾ ਆ। ਇਹ ਸੀਗਾ ਮੇਰਾ ਛੋਟਾ ਜਿਹਾ ਹਵੇਲੀ ਦਾ tour. ਦੱਸਣਾ ਤੁਸੀਂ ਪੰਜ ਪੰਜ ਕਮੈਂਟ ਕਰਕੇ ਤੇ ਕਿੱਦਾਂ ਦਾ ਲੱਗਾ ਮੇਰਾ ਹਵੇਲੀ ਦਾ tour. ਤੇ ਮੇਰੀਆਂ ਮਾਣੋ ਆ ਮੇਰੇ ਨਾਲ ਜਾਣ ਨੂੰ ਖੜੀਆਂ, ਦੇਖੋ ਲੈ ਕੇ ਨਹੀਂ ਜਾ ਸਕਦੇ ਆਪਾਂ, ਬਹੁਤ ਲਾਡ ਕਰਦੀਆਂ ਆ। ਚਲੋ ਆਪਾਂ ਚੱਲੀਏ ਹੁਣ ਘਰ ਨੂੰ। ਹਵੇਲੀ ਤੋਂ ਆ ਗਈ ਹਾਂ ਹੁਣ ਮੈਂ ਘਰ। ਘਰ ਆ ਕੇ ਹੁਣ ਆਪਣਾ ਸਾਰਾ ਕੰਮ ਨਿਬੇੜਿਆ ਆ। ਤੁਸੀਂ ਜਿੱਦਾਂ ਕਿ ਮੇਰਾ ਬਲੌਗ ਦੇਖਿਆ ਹੋਊਗਾ ਤੇ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਤੁਸੀਂ ਮੈਨੂੰ ਜ਼ਰੂਰ ਦੱਸਣਾ ਤੇ ਪੰਜ ਪੰਜ ਕਮੈਂਟ ਮੇਰੇ ਬਲੌਗ ਦੇ ਵਿੱਚ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ, ਜ਼ਿਆਦਾ ਤੋਂ ਜ਼ਿਆਦਾ ਮੈਨੂੰ ਸਬਸਕ੍ਰਾਈਬ ਕਰਨਾ, ਠੀਕ ਆ ਨਾ, ਤਾਂ ਕਿ ਮੈਂ ਹੋਰ ਵੱਧ ਤੋਂ ਵੱਧ ਵਧੀਆ ਬਲੌਗ ਬਣਾ ਸਕਾਂ। ਤੇ ਮਿਲਦੀ ਹਾਂ ਤੁਹਾਨੂੰ ਮੇਰੇ ਨੈਕਸਟ ਬਲੌਗ ਦੇ ਵਿੱਚ। ਬਾਏ।